ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਜਣਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਤਾਂ ਅੱਜ ਅਸੀਂ ਚੱਲੇ ਹਾਂ ਗੁਰੂ ਕੀ ਢਾਬ, ਜੋ ਕਿ ਬਹੁਤ ਹੀ ਇਤਿਹਾਸਿਕ ਜਗ੍ਹਾ ਹੈ, ਉੱਥੇ ਮੱਥਾ ਟੇਕਣ। ਵਿਆਹ ਬਾਅਦ ਬਸ ਕੰਮਾਂ ਕਾਰਾਂ ਦੇ ਵਿੱਚ ਉਲਝ ਗਏ ਸੀਗੇ, ਜਾਇਆ ਹੀ ਨਹੀਂ ਗਿਆ ਸੀ। ਫਾਈਨਲੀ ਅੱਜ ਜਾ ਕੇ ਟਾਈਮ ਲੱਗਿਆ ਤੇ ਅੱਜ ਪੂਰਨਮਾਸ਼ੀ ਵੀ ਹੈ। ਜ਼ਿਆਦਾਤਰ ਉੱਥੇ ਪੁੰਨਿਆ ਜਾਂ ਮੱਸਿਆ ਤੇ ਹੀ ਲੋਕ ਇਸ਼ਨਾਨ ਕਰਨ ਜਾਂਦੇ ਆ। ਸੋ ਅਸੀਂ ਆਖਿਆ ਵੀ ਐਤਕੀ ਟਾਈਮ ਲੱਗਿਆ ਹੁਣ ਤਾਂ ਹੁਣ ਜਾ ਆਈਏ, ਫਿਰ ਪਤਾ ਨਹੀਂ ਕਦੋਂ ਟਾਈਮ ਲੱਗੂਗਾ। ਮੰਮੀ, ਪਾ ਲਏ ਕੱਪੜੇ? ਚੱਲੀਏ? ਮੰਮੀ, ਆ ਜਾਓ।
ਮੋਟਰ ਬੰਦ ਕਰ ਹੀ ਦੇ ਮੰਮੀ।
ਅੱਜ ਉਮੀਦ ਤਾਂ ਨਹੀਂ ਸੀ, ਪਰ ਵਾਹਵਾ ਧੁੱਪ ਨਿਕਲੀ। ਜੈਫਰ, ਚਲਿਏ? ਆ ਜਾਓ।
ਸ਼ਰਮਾ ਤੇ ਮੱਗਨ ਚ ਫੁੱਲ ਨਿਕਲਦਾ ਹੁੰਦਾ ਸੀ।
ਇਹ ਅਗੇਤੀਆਂ ਹੈ ਨਾ। ਕੁਝ ਟਾਈਮ ਦੇ ਵਿੱਚ ਅਸੀਂ ਪਹੁੰਚ ਗਏ ਦੋਦੇ। ਇੱਥੇ ਥੋੜੇ ਟਾਈਮ ਦੇ ਲਈ ਸਾਨੂੰ ਰੁਕਣਾ ਪਿਆ ਕਿਉਂਕਿ ਗੱਡੀ ਦੇ ਵਿੱਚ ਲਾਉਣ ਵਾਲੀ ਜਿਹੜੀ ਰੀੜ ਸੀਗੀ, ਉਹ ਅਸੀਂ ਘਰ ਭੁੱਲ ਗਏ ਸੀਗੇ ਔਰ ਸੌਂਗ ਨਹੀਂ ਚੱਲ ਰਹੇ ਸੀਗੇ, ਤਾਂ ਉਹਦੇ ਲਈ ਸਾਨੂੰ ਰੁਕਣਾ ਪਿਆ। ਔਰ ਗਾਂਹ ਜਾ ਕੇ ਦੇਖਿਆ ਤਾਂ ਗਾਂਹ ਸਾਨੂੰ ਫਾਟਕ ਲੱਗ ਗਿਆ ਸੀਗਾ ਗੱਡੀ ਦਾ। ਉੱਥੇ ਵੀ ਸਾਨੂੰ 10-15 ਮਿੰਟ ਵੇਟ ਕਰਨੀ ਪਈ। ਅੱਛਾ, ਹਾਰਨ ਤਾਂ ਉਧਰਲੀ ਸਾਈਡ ਵੱਜ ਰਿਹਾ ਸੀ।
ਮੇਰਾ ਗੈਸ ਸਹੀ ਹੈ।
ਹਾਰਨ ਉਧਰੋਂ ਸੁਣਾਈ ਦੇ ਰਿਹਾ ਸੀ, ਆ ਇਧਰੋਂ ਰਹੀ ਹੈ। ਤੁਸੀਂ ਗਿਣੇ ਨਹੀਂ, ਅਸੀਂ ਬਾਕਸ ਗਿਣਦੇ ਹੁੰਦੇ ਸੀਗੇ ਵੀ ਕਿੰਨੇ ਬਾਕਸ ਇਹਦੇ।
ਇਹ ਨਹੀਂ ਪਤਾ ਨਹੀਂ ਨਿੱਕੀ ਗੱਡੀ ਨੂੰ ਆਖ ਦਿੰਦਾ ਭਾਈ ਵਾਪਸ ਆ।
ਫਾਈਨਲੀ ਚੱਕਿਆ ਗਿਆ। ਵੈਸੇ ਆਪਾਂ ਲੇਟ ਹੋ ਗਏ, ਚੰਗਾ ਨਹੀਂ, ਬਾਹਲਾ ਟਾਈਮ ਖੜਨਾ ਇੱਥੇ ਔਖਾ ਹੋ ਜਾਂਦਾ ਹੈ।
ਉਹ 10-15 ਮਿੰਟ ਪਹਿਲੇ ਲਾਉਂਦੇ ਫਾਟਕ, ਕਿਉਂਕਿ ਇਹ ਸਿੱਧਾ ਪਿੰਡ ਆ। ਉੱਥੇ ਮੰਮੀ ਫਾਟਕ ਹੋਣਾ ਸੀ, ਇਹ ਯਾਦ ਹੈ ਜਿੱਥੇ ਉਹ ਬੜਾ ਉੱਚਾ ਜਿਹਾ ਬਣਾਇਆ, ਇਹ ਉਹ ਵਾਲਾ ਫਾਟਕ।
ਹਾਂ, ਉਹ ਵਾਲਾ ਫਾਟਕ ਹੋਣਾ ਹਨਾ, ਜੈਤੋ ਵਾਲਾ।
ਫਾਈਨਲੀ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਜਿਹੜੀ ਉਧਰਲੀ ਸਾਈਡ ਪਾਰਕਿੰਗ ਆ, ਉਹ ਫ੍ਰੀ ਹੁੰਦੀ ਆ।
ਕਿੱਧਰ?
ਇੱਧਰ ਮੁੜ ਕੇ ਗਾਂਹ ਹੀ ਚੱਲੋ, ਜਿੱਧਰ ਗੱਡੀ ਜਾਊਗੀ, ਉਹ ਜਿੱਧਰ ਜੈਨ ਜਾ ਰਹੀ ਹੈ ਮਾਰੂਤੀ ਸੁਜ਼ੂਕੀ ਵਾਲੀ।
ਸੇਬ ਇੱਥੇ ਵੀ ਪਏ ਆ।
ਇਹ ਹਾਂ, ਉਹ ਖੜਾ ਹੀ ਸਿਕਿਉਰਿਟੀ ਗਾਰਡ ਆ ਸੀ।
ਜੈਨ ਨਹੀਂ, ਜਿੱਧਰ ਆਲਟੋ ਜਾ ਰਹੀ ਹੈ। ਇੱਧਰ
ਇੱਧਰ ਇੱਧਰ ਇਹਦੇ ਮਗਰ, ਸਵਿਫਟ ਦੇ ਮਗਰ।
ਕਿੱਧਰ? ਇਹ ਸਵਿਫਟ ਪਕੜ ਜਾਵਾਂ।
ਅੱਜ ਪੁੰਨਿਆ ਕਰਕੇ ਰਸ਼ ਜ਼ਿਆਦਾ।
ਇੱਥੇ ਲੱਗ ਜੂਗੀ ਆਪਣੀ ਨਾ।
ਲਾ ਦੋ ਫਿਰ ਇੱਥੇ।
ਆਪੇ ਹੀ ਕੱਢਦਾ ਫਿਰ ਆਪਾਂ ਨੂੰ ਵੀ।
ਇਹ ਨਾ ਕਾਫੀ ਪੁਰਾਣਾ ਗੁਰੂ ਘਰ ਆ ਅਤੇ ਜਿਹੜੀਆਂ ਲੇਡੀਜ਼ ਦਾ Miscarriage ਹੋ ਜਾਂਦਾ, ਜ਼ਿਆਦਾਤਰ ਉਹੀ ਲੇਡੀਜ਼ ਇੱਥੇ ਜਾਂਦੀਆਂ, ਤਾਂ ਕਹਿੰਦੇ ਆ ਕਿ ਇੱਥੋਂ ਪੁੱਤਰ ਦੀ ਦਾਤ ਮਿਲਦੀ ਆ ਅਤੇ ਸਾਰੇ ਮੋਸਟਲੀ ਇੱਥੇ ਹੀ ਆਉਂਦੇ ਆ। ਇਹ ਜਿਹੜੀ ਸਾਈਡ ਹੈ, ਦਰਬਾਰ ਸਾਹਿਬ ਦੇ ਰਾਈਟ ਸਾਈਡ ਹੈ, ਨਿਸ਼ਾਨ ਸਾਹਿਬ ਕੋਲ। ਇੱਥੇ ਹੀ ਫਿਰ ਸੁੱਖ ਪੂਰੀ ਹੋ ਕੇ ਲੋਕ ਨਾਲੇ ਨਿੰਮ ਬੰਨ੍ਹ ਕੇ ਜਾਂਦੇ ਆ, ਨਾਲੇ ਤੜਾਗੀਆਂ ਚੜ੍ਹਾ ਕੇ ਜਾਂਦੇ ਆ। ਸੋ ਜਿਨ੍ਹਾਂ ਨੂੰ ਪ੍ਰੋਬਲਮ ਹੋਈ ਹੁੰਦੀ ਆ Miscarriage ਦੀ, ਤਾਂ ਉਹ ਲੋਕ ਇੱਥੇ ਆ ਕੇ ਇੱਥੋਂ ਤੜਾਗੀਆਂ ਖੋਲ੍ਹ ਕੇ ਲੈ ਜਾਂਦੇ ਆ ਅਤੇ ਫਿਰ ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਉਹੀ ਸੇਮ ਤੜਾਗੀ ਜਿਹੜੀ ਹੈ ਬੱਚੇ ਨੂੰ ਪਾਈ ਜਾਂਦੀ ਹੈ। ਤਾਂ ਮੇਰੀ ਭਰਜਾਈ ਸੀਗੇ, ਉਹਨਾਂ ਦਾ ਵੀ Miscarriage ਹੋ ਗਿਆ ਸੀਗਾ ਅਤੇ ਅਸੀਂ ਇੱਥੇ ਹੀ ਸੁੱਖ ਸੁੱਖੀ ਸੀਗੀ, ਇੱਥੇ ਹੀ ਉਹਨਾਂ ਨੇ 5 ਪੁੰਨਿਆ ਇਸ਼ਨਾਨ ਕੀਤਾ ਸੀ ਔਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੁਣ ਉਹਨਾਂ ਨੂੰ ਬੱਚਾ ਹੋਣ ਵਾਲਾ ਹੈ। ਅਤੇ ਲੜਕਾ ਲੜਕੀ ਉਹ ਤਾਂ ਚਲੋ ਬਾਅਦ ਦੀ ਗੱਲ ਹੈ, ਪਰ ਸਾਡੀ ਸੁੱਖ ਇੱਥੇ ਪੂਰੀ ਹੋਈ ਸੀ। ਅਸੀਂ ਬਹੁਤ ਜ਼ਿਆਦਾ ਇੱਥੇ ਆਉਣੇ ਜਾਂਦੇ ਹਾਂ ਅਤੇ ਵਿਆਹ ਬਾਅਦ ਬਸ ਆਇਆ ਨਹੀਂ ਗਿਆ ਸੀਗਾ, ਤਾਂ ਕਰਕੇ ਹੁਣ ਆਏ ਹਾਂ। ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਅਤੇ ਇੱਥੇ ਵਿਆਹ ਲਈ ਵੀ ਅਰਦਾਸ ਕੀਤੀ ਜਾਂਦੀ ਆ। ਜਿਨ੍ਹਾਂ ਦੇ ਸੰਜੋਗ ਨਹੀਂ ਖੁੱਲ੍ਹੇ ਹੁੰਦੇ, ਕਹਿ ਦਿੰਦੇ ਆ ਵੀ ਸੰਜੋਗ ਬੱਝੇ ਆ। ਔਰ ਜ਼ਿਆਦਾਤਰ ਤਾਂ ਇਹ ਬੱਚਿਆਂ ਦੇ ਲਈ ਫੇਮਸ ਜਗ੍ਹਾ। ਦਰਬਾਰ ਸਾਹਿਬ ਤੋਂ ਬਾਹਰ ਨਿਕਲਦੇ ਰਾਈਟ ਸਾਈਡ ਹੀ ਇੱਥੇ ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਅਤੇ ਇੱਥੇ ਜੇ ਕਿਸੇ ਨੇ ਲੰਗਰ ਦੀ ਸੇਵਾ ਕਰਨੀ ਹੈ ਤਾਂ ਉਹ ਵੀ ਇੱਥੇ ਕਰਦਾ, ਅਗਰ ਕਿਸੇ ਨੇ ਮਾਇਆ ਦਾਨ ਕਰਨੀ ਹੈ ਤਾਂ ਉਹ ਵੀ ਇੱਥੇ। ਜਿਹੜੀ ਬਾਹਰਲੀ ਸਾਈਡ ਹੈ, ਇੱਥੇ ਸਿਰਫ ਚਾਹ ਦਾ ਲੰਗਰ ਲੱਗਦਾ ਔਰ ਜਿਹੜਾ ਪ੍ਰਸ਼ਾਦਾ ਛਕਾਉਂਦੇ ਆ ਉਹ ਅੰਦਰ ਇੱਕ ਅਲੱਗ ਜਗ੍ਹਾ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇੱਥੇ। ਤਾਂ ਇੱਥੇ ਜਿਹੜਾ ਪ੍ਰਸ਼ਾਦਾ ਛਕਾਇਆ ਜਾਂਦਾ ਸਾਰੀ ਸੰਗਤ ਨੂੰ ਅਤੇ ਬਹੁਤ ਹੀ ਜ਼ਿਆਦਾ ਇੱਥੇ ਰਸ਼ ਹੁੰਦਾ। ਇਹਦੇ ਬਾਹਰਲੀ ਸਾਈਡ ਜਿਹੜੇ ਬਾਜ਼ਾਰ ਹੈ ਸਾਰੇ ਦਰਬਾਰ ਸਾਹਿਬ ਤੋਂ ਬਾਹਰ ਲੱਗਦੇ ਆ ਔਰ ਇੱਥੇ ਬਹੁਤ ਹੀ ਜ਼ਿਆਦਾ ਰਸ਼ ਸੀਗਾ। ਤਾਂ ਇੱਥੇ ਆਰਟੀਫਿਸ਼ੀਅਲ ਜਵੈਲਰੀ ਲੱਗੀ ਹੋਈ ਸੀਗੀ ਬਹੁਤ ਜ਼ਿਆਦਾ। ਵੈਸੇ ਖਰੀਦਦਾ ਤਾਂ ਇੱਥੋਂ ਕੋਈ ਨਹੀਂ, ਕਿਉਂਕਿ ਸਮਾਨ ਬਾਜ਼ਾਰ ਨਾਲੋਂ ਕਾਫੀ ਜ਼ਿਆਦਾ ਮਹਿੰਗਾ ਲਾਉਂਦੇ ਆ ਇੱਥੇ। ਅਤੇ ਜ਼ਿਆਦਾਤਰ ਇੱਥੇ ਆਰਟੀਫਿਸ਼ੀਅਲ ਜਵੈਲਰੀ ਹੁੰਦੀ ਹੈ, ਨਾਲ ਇਹਦੇ ਥੋੜ੍ਹਾ ਬਹੁਤ ਕਰੋਕਰੀ ਦਾ ਸਮਾਨ ਵੀ ਪਿਆ ਸੀਗਾ ਅਤੇ ਕਿਚਨ ਦੇ ਵਿੱਚ ਯੂਜ਼ ਹੋਣ ਵਾਲੀਆਂ ਵੁੱਡ ਤੋਂ ਬਣੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਅਤੇ ਉਹ ਵੀ ਕਾਫੀ ਜ਼ਿਆਦਾ ਸਮਾਨ ਇੱਥੇ ਪਿਆ ਸੀ। ਪੀੜ੍ਹੀਆਂ ਪਈਆਂ ਸੀਗੀਆਂ ਜੋ ਕਿ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਮਹਿੰਗੀਆਂ ਸੀ। ਅਸੀਂ ਪੁੱਛਿਆ ਤਾਂ ਬੜਾ ਰੇਟ ਇਹਨਾਂ ਨੇ ਹਾਈ ਦੱਸਿਆ। ਫਿਰ ਅਸੀਂ ਗੱਡੀ ਵੱਲ ਆ ਰਹੇ ਸੀਗੇ ਅਤੇ ਮੈਨੂੰ ਬੇਰ ਦਿਸ ਗਏ। ਇਹ ਬੇਰ ਨਾ ਅਸੀਂ ਸਕੂਲ ਟਾਈਮ ਬਹੁਤ ਖਾਂਦੇ ਹੁੰਦੇ ਸੀਗੇ ਅਤੇ ਉਦੋਂ ਇਹ ਆਪਣੀ ਸਾਈਡ ਲੱਗਦੇ ਵੀ ਨਹੀਂ ਹੈ, ਇਹ ਤਾਂ ਮਲਿਆਂ ਦੇ ਲੱਗਦੇ ਆ। ਸੋ ਮੈਨੂੰ ਦੇਖ ਲਏ ਮੈਂ ਤਾਂ ਫਿਰ ਸਾਡੇ ਮੰਮੀ ਨੇ ਕਿਹਾ ਵੀ ਚਲੋ ਲੈ ਲੈਂਦੇ ਹਾਂ, ਤਾਂ ਅਸੀਂ ਇਹਦਾ ਇੱਕ ਪੈਕਟ ਜਿਹਾ ਜਿਹੜਾ ਸੀਗਾ ਉਹ ਖਰੀਦ ਲਿਆ ਔਰ ਇਹ ਨਮਕ ਪਾ ਕੇ ਦੇ ਰਹੇ ਸੀਗੇ। ਫਿਰ ਅਸੀਂ ਇਹ ਪਾਰਕਿੰਗ ਦੇ ਵਿੱਚ ਆ ਕੇ ਗੱਡੀ ਲੱਭੀ ਔਰ ਫਿਰ ਪਿੰਡ ਵੱਲ ਨੂੰ ਵਾਪਸ ਆ ਗਏ, ਕਿਉਂਕਿ ਕਾਫੀ ਲੇਟ ਹੋ ਗਏ ਸੀਗੇ। ਸਾਨੂੰ ਉੱਥੇ ਹੀ ਮੱਥਾ ਟੇਕਦੇ, ਇਸ਼ਨਾਨ ਕਰਦੇ 3 ਵੱਜ ਗਏ ਸੀਗੇ ਅਤੇ ਘਰ ਆ ਕੇ ਵੀ ਕੰਮ ਕਰਨਾ ਸੀ। ਸੋ ਹੌਲੀ ਹੌਲੀ ਅਸੀਂ ਉੱਥੋਂ ਟਰੈਫਿਕ 'ਚੋਂ ਬਾਹਰ ਨਿਕਲੇ।
ਹਨਾ।
ਤੇ ਜਿਵੇਂ ਜਿਵੇਂ ਜਿਹੜੇ ਹਾਂ ਨਹੀਂ, ਜਿਹੜੇ ਦੂਰ ਦੇ ਆ, ਹਜੇ ਧੁੰਦ ਹੋਊਗੀ ਨਾ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਤੇ ਜਿਹੜੇ ਦੂਰ ਦੇ ਆ ਉਹ ਫਿਰ ਟਾਈਮ ਲੱਗ ਰਿਹਾ ਉਹਨਾਂ ਨੂੰ।
ਨੇੜੇ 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 ਦੇ ਫਿਰ ਲੇਟ ਆ
ਉਦੋਂ ਬਾਅਦ ਚ ਹੋਰ ਨਹੀਂ ਕੋਈ ਚੜਾ ਕੇ ਜਾਂਦੇ ਮੰਮੀ।
ਸਾਰੇ ਆਪਣੀ ਆਪਣੀ ਫੈਮਲੀਜ਼ ਦੇ ਨਾਲ ਆ ਰਹੇ ਆ।
ਚੜਾਗੀ। ਹਾਂ, ਕੁਛ ਨਹੀਂ ਚੜਾਈ ਤਾਂ ਹੀ ਤੂੰ ਖੜ ਗਿਆ ਵਾ ਤੇ ਯਾਰ ਕਰਮ ਇਹ ਪਰਮਾ।
ਹੋਰ ਨਹੀਂ ਵਾਹ ਵਾਹ, ਚੰਗੇ ਟਾਈਮ ਹੀ ਤਾਂ।
ਆਉਂਦੇ ਟਾਈਮ ਅਸੀਂ ਰਸਤੇ ਦੇ ਵਿੱਚ ਖਾਧੇ ਬੇਰ ਔਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਸੀਗੇ, ਮੰਮੀ ਨੂੰ ਵੀ ਬੜੇ ਪਸੰਦ ਆਏ। ਇਹ ਸੀ ਸਾਡਾ ਅੱਜ ਦਾ ਵਲੌਗ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ thank you.